ਪ੍ਰਚਾਰ ਵੀ ਉਹਨਾਂ ਨੇ ਸ਼ੁਰੂ।
ਬਿਲਕੁਲ ਜੀ, ਮੈਂ ਜਾਣਾ ਹੈ ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਉਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਅਤੇ ਜਿਹੜੇ ਜਿੱਤੇ ਹੈ ਉਹਨਾਂ ਨੂੰ ਹਾਲੇ ਸਹੁੰ ਵੀ ਨਹੀਂ ਚੁਕਾਈ।
ਇੱਕ ਬਰਨਾਲਾ ਲੈ ਕੇ ਵੀ ਅਜੇ ਡਿਬਰੂਗੜ੍ਹ ਚ ਬੰਦ ਨੇ, ਉਹ ਕਹਿੰਦੇ ਸੀ ਚੋਣ ਲੜਾਂਗੇ।
ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿ ਕਿਹੋ ਜਿਹਾ ਰਹੇਗਾ ਸਮਰਥਨ ਮਿਲੇਗਾ?
ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਅਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ।
ਅੱਛਾ ਜੀ, ਤੁਸੀਂ ਕੋਈ ਮੁਹਿੰਮ ਵੀ ਚਲਾਓਗੇ ਇਸ ਨੂੰ ਲੈ ਕੇ, ਕੋਈ ਪ੍ਰਚਾਰ ਵੀ ਉਹਨਾਂ ਨੇ ਸ਼ੁਰੂ?
ਹਾਂ, ਆਪਣਾ ਬਿਲਕੁਲ ਜੀ, ਮੈਂ ਜਾਣਾ ਹੈ ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਉਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਅਤੇ ਜਿਹੜੇ ਜਿੱਤੇ ਹੈ ਉਹਨਾਂ ਨੂੰ ਹਾਲੇ ਸਹੁੰ ਵੀ ਨਹੀਂ ਚੁਕਾਈ।
ਇੱਕ ਬਰਨਾਲਾ ਲੈ ਕੇ ਵੀ ਅਜੇ ਡਿਬਰੂਗੜ੍ਹ ਚ ਬੰਦ ਨੇ, ਉਹ ਕਹਿੰਦੇ ਸੀ ਚੋਣ ਲੜਾਂਗੇ।
ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿ ਕਿਹੋ ਜਿਹਾ ਰਹੇਗਾ ਸਮਰਥਨ ਮਿਲੇਗਾ?
ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਅਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ।
ਅੱਛਾ ਜੀ, ਤੁਸੀਂ ਕੋਈ ਮੁਹਿੰਮ ਵੀ ਚਲਾਓਗੇ ਇਸ ਨੂੰ ਲੈ ਕੇ, ਕੋਈ ਪ੍ਰਚਾਰ ਵੀ ਉਹਨਾਂ ਨੇ ਸ਼ੁਰੂ?
ਹਾਂ, ਆਪਣਾ ਬਿਲਕੁਲ ਜੀ, ਮੈਂ ਜਾਣਾ ਹੈ ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਉਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਅਤੇ ਜਿਹੜੇ ਜਿੱਤੇ ਹੈ ਉਹਨਾਂ ਨੂੰ ਹਾਲੇ ਸਹੁੰ ਵੀ ਨਹੀਂ ਚੁਕਾਈ।